3.5 ਸਾਲ ਤੋਂ ਜੋ ਮਾਨ ਸਾਹਿਬ ਨੇ ਕੰਮ ਕੀਤੇ ਨੇ, ਕੰਮਾਂ ਦੇ ਆਧਾਰ ਦੇ ਉੱਤੇ ਲੋਕ ਜਿਹੜੀ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਦੇਣਗੇ।
ਹਰਮੀਤ ਸਿੰਘ ਸੰਧੂ ਨੂੰ ਵੀ ਪਸੰਦ ਕਰਦੇ ਨੇ ਲੋਕ?
ਕਰਦੇ ਨੇ ਜੀ, ਉਹ ਪਹਿਲਾਂ ਵੀ 15 ਸਾਲ ਇੱਥੋਂ ਵਿਧਾਇਕ ਰਹਿ ਚੁੱਕੇ ਨੇ ਔਰ ਵਿਧਾਇਕ ਰਹਿ ਕੇ ਉਹਨਾਂ ਲੋਕਾਂ ਦੇ ਕੰਮ ਕੀਤੇ ਨੇ, ਉਸ ਕੰਮਾਂ ਦੇ ਆਧਾਰ ਤੇ ਉਹਨਾਂ ਨੂੰ ਲੋਕ ਰਿਸਪੈਕਟ ਦਿੰਦੇ ਨੇ।
ਅਕਾਲੀ ਦਲ ਤੋਂ ਬੀਬੀ ਨੇ ਜਿਹੜੇ, ਬੀਬੀ ਸੁਖਜਿੰਦਰ ਕੌਰ ਰੰਧਾਵਾ, ਉਹ ਵੀ ਬਹੁਤ ਕਹਿੰਦੇ ਜੀ ਅਕਾਲੀ ਦਲ ਤਾਂ ਸੋਸ਼ਲ ਮੀਡੀਆ ਤੇ ਕਹਿੰਦੇ ਛਾਇਆ ਪਿਆ, ਕਹਿੰਦੇ ਜੀ ਸਾਡੀ ਜਿੱਤ ਪੱਕੀ ਹੈ।
ਅਕਾਲੀ ਦਲ ਜਿਹੜੀ ਪਾਰਟੀ ਸੀਗੀ, ਇਹ ਸਾਡੇ ਪੁਰਖਿਆਂ ਨੇ ਸਿਰ ਦੇ ਕੇ ਇਸ ਪਾਰਟੀ ਨੂੰ ਬਣਾਇਆ ਸੀਗਾ, ਪਰ ਜਦੋਂ ਤੋਂ ਸੁਖਬੀਰ ਬਾਦਲ ਤੇ ਮਜੀਠੀਆ ਉਹਨਾਂ ਦੇ ਹੱਥਾਂ ਦੇ ਵਿੱਚ ਆਈ ਤੇ ਇੱਕ ਕਠਪੁਤਲੀ ਬਣ ਕੇ ਰਹਿ ਗਈ ਪਾਰਟੀ ਇਹ ਦੋ ਬੰਦਿਆਂ ਦੀ, ਇੱਕ ਕੰਪਨੀ ਬਣਾ ਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ ਪਾਰਟੀ।
ਲੋਕ ਸਭਾ ਹਲਕਾ ਇਹ ਖਡੂਰ ਸਾਹਿਬ ਪੈਂਦਾ ਤਰਨਤਾਰਨ, ਤੇ ਇੱਥੇ ਵੱਡੇ ਮਾਰਜਨ ਦੇ ਨਾਲ ਅੰਮ੍ਰਿਤਪਾਲ ਸਿੰਘ ਹੋਣੀ ਜਿੱਤਦੇ ਨੇ, ਜੇਲ੍ਹ 'ਚ ਬੈਠਣ ਜਿਤਾ ਦਿੱਤਾ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਉੱਥੇ ਤਰਨਤਾਰਨ ਹਲਕੇ ਦੇ ਵਿੱਚ ਵੀ ਕਾਫੀ ਜ਼ਿਆਦਾ ਵੋਟ ਪਈ ਸੀ। ਕੀ ਲੱਗਦਾ ਇਸ ਵਾਰ ਇਫੈਕਟ ਵੀ ਉਹਨਾਂ ਦਾ ਉਮੀਦਵਾਰ ਲੋਕ ਪਸੰਦ ਕਰਨਗੇ ਜਾਂ ਨਹੀਂ?
ਖਡੂਰ ਸਾਹਿਬ ਹਲਕਾ ਜਿਹੜਾ ਵਾ ਇਹ ਪੰਥਕ ਹਲਕਾ, ਔਰ ਲੋਕ 24 ਦੇ ਵਿੱਚ ਬਿਲਕੁਲ ਜਜ਼ਬਾਤੀ ਹੋ ਕੇ ਲੋਕਾਂ ਨੇ ਜਿਹੜੀ ਆ ਵੋਟ ਸੀਗੀ ਉਹ ਪਾਈ ਸੀਗੀ ਅੰਮ੍ਰਿਤਪਾਲ ਨੂੰ।
ਹੂੰ ਹੂੰ ਹੂੰ
ਪਰ ਅੰਮ੍ਰਿਤਪਾਲ ਨੂੰ ਵੋਟ ਪਾਉਣ ਦਾ ਅੱਜ ਲੋਕ ਕੀ ਖਮਿਆਜਾ ਭੁਗਤ ਰਹੇ ਨੇ ਲੋਕ ਜਾਣਦੇ। ਕਿਸਾਨ ਭਰਾਵਾਂ ਨੂੰ ਮੈਂ ਇੱਕ ਗੱਲ ਕਹੀ ਸੀ ਵੀ ਸੱਚ ਦੱਸਿਓ, 3.5 ਸਾਲਾਂ 'ਚ ਕਦੀ ਰਾਤ ਨੂੰ ਮੋਟਰ ਚਲਾਉਣ ਗਏ ਜੇ?
ਹੂੰ ਹੂੰ ਹੂੰ
ਉਹ ਕਹਿੰਦੇ ਨਹੀਂ। ਮੈਂ ਇੱਕ ਚੀਜ਼ ਹੋਰ ਦੱਸਿਓ, 3.5 ਸਾਲਾਂ ਦੇ ਵਿੱਚ ਕਦੀ ਆ ਤੁਹਾਡੇ ਘਰੇ ਉਹਨਾਂ ਦੇ ਜਨਰੇਟਰ ਪਿਆ ਸੀ? ਮੈਂ ਵੀ ਉਹਦੇ ਤੋਂ ਬੋਰੀ ਕਦੀ ਖੋਲੀ ਹੈ 3.5 ਸਾਲਾਂ ਤੋਂ? ਕਹਿੰਦੇ ਨਹੀਂ ਖੋਲੀ।
ਹੂੰ
ਮੈਂ 3.5 ਸਾਲਾਂ ਤੋਂ ਤੁਹਾਡੇ ਪਿੰਡ ਦੇ ਵਿੱਚੋਂ 90 ਤੋਂ ਲੈ ਕੇ 95% ਲੋਕ ਕਦੀ ਬਿੱਲ ਤਾਰਨ ਗਏ ਨੇ? ਕਹਿੰਦੇ ਨਹੀਂ।
ਹੂੰ ਹੂੰ
ਮੈਂ 3.5 ਸਾਲਾਂ ਤੋਂ ਕਦੀ ਰਾਤ ਪਨੀਰੀ ਬੀਜੀ ਆ ਤੁਸੀਂ?
ਹੂੰ
ਕਹਿੰਦੇ ਨਹੀਂ। ਤੇ ਮੈਂ 3.5 ਸਾਲਾਂ ਦੇ ਵਿੱਚ ਸੱਚ ਦੱਸਿਓ, 6-6 ਘੰਟੇ, 4-4 ਘੰਟੇ, 5-5 ਘੰਟੇ ਬੱਤੀ ਆਉਂਦੀ ਹੁੰਦੀ ਸੀਗੀ ਜਦੋਂ ਝੋਨਾ ਲਾਈਦਾ ਸੀਗਾ।
ਹੂੰ ਹੂੰ
ਮੈਂ ਹੁਣ ਦੱਸਿਓ ਵੀ 16-16 ਘੰਟੇ, 12-12 ਘੰਟੇ ਲਾਈਟ ਆਉਂਦੀ ਰਹੀ ਕਿ ਨਹੀਂ ਆਉਂਦੀ ਰਹੀ?
ਹੂੰ
ਕਹਿੰਦੇ ਆਉਂਦੀ ਰਹੀ ਆ। ਮੈਂ ਬਸ ਗੱਲ ਇਹ ਆ, ਕਿਸਾਨੀ ਦੇ ਨਾਲ ਲੋਕ ਜੁੜੇ ਨੇ ਔਰ 24 ਘੰਟਿਆਂ ਦੇ ਵਿੱਚ ਲੋਕਾਂ ਦੇ ਪੈਸੇ ਦਾ ਭੁਗਤਾਨ ਹੁੰਦਾ ਰਿਹਾ ਹੈ।
ਹੂੰ।
ਤੁਸੀਂ ਆਪੇ ਹਿਸਾਬ ਲਾ ਲਓ, ਵੋਟ ਲੋਕਾਂ ਨੇ ਕੰਮ ਨੂੰ ਪਾਉਣੀ ਹੈ ਕਿ ਗੱਲਾਂ ਨੂੰ ਥੋੜ੍ਹੀ ਪਾਉਣੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਅਸੀਂ ਤਰਨਤਾਰਨ ਪਹੁੰਚੇ ਹਾਂ ਅਤੇ ਮਾਹੌਲ ਬਹੁਤ ਗਰਮ ਹੈ ਤਰਨਤਾਰਨ ਦੇ ਵਿੱਚ ਚੋਣਾਂ ਨੂੰ ਲੈ ਕੇ, ਅਤੇ ਕਿਹੜਾ ਉਮੀਦਵਾਰ ਕਿੱਥੇ ਪਹੁੰਚਿਆ, ਕਿੱਥੇ ਸਟੈਂਡ ਕਰਦਾ, ਇਸ ਬਾਬਤ ਲੋਕਾਂ ਨਾਲ ਗੱਲਬਾਤ ਕਰਦੇ ਸਾਡੇ ਨਾਲ ਮੌਜੂਦ ਨੇ ਤਰਨਤਾਰਨ ਦੇ ਵਸਨੀਕ। ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਸੀਂ ਅੱਜ ਤਰਨਤਾਰਨ ਦੀ ਜੋ ਜਿਮਨੀ ਚੋਣ ਹੋ ਰਹੀ ਹੈ ਉਹਦੇ ਵਿੱਚ ਵਿਸ਼ਲੇਸ਼ਣ ਕਰ ਰਹੇ ਜੀ, ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਤਰਨਤਾਰਨ ਆਉਣ ਦਾ।
ਤੇ ਤੁਸੀਂ ਕੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋ?
ਬਿਲਕੁਲ ਜੀ, ਮੇਰਾ ਨਾਮ ਕੁਲਦੀਪ ਸਿੰਘ ਮੱਥੇਵਾਲ, ਮੈਂ ਮਾਝਾ ਜ਼ੋਨ ਕਿਸਾਨ ਵਿੰਗ ਦਾ ਇੰਚਾਰਜ ਹਾਂ ਆਮ ਆਦਮੀ ਪਾਰਟੀ।
ਠੀਕ ਹੈ।
ਫਿਰ ਲੱਗਦਾ ਵੀ ਇਸ ਵਾਰ ਫਿਰ ਕੰਡਾ ਕੱਢੋਗੇ?
ਬਿਲਕੁਲ ਜੀ, ਲੋਕ ਤਿਆਰ ਬੈਠੇ ਨੇ। 3.5 ਸਾਲ ਤੋਂ ਜੋ ਮਾਨ ਸਾਹਿਬ ਨੇ ਕੰਮ ਕੀਤੇ ਨੇ, ਕੰਮਾਂ ਦੇ ਆਧਾਰ ਦੇ ਉੱਤੇ ਲੋਕ ਜਿਹੜੀ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਦੇਣਗੇ।
ਅੱਛਾ, ਹਰਮੀਤ ਸਿੰਘ ਸੰਧੂ ਨੂੰ ਵੀ ਪਸੰਦ ਕਰਦੇ ਨੇ ਲੋਕ?
ਕਰਦੇ ਨੇ ਜੀ, ਉਹ ਪਹਿਲਾਂ ਵੀ 15 ਸਾਲ ਇੱਥੋਂ ਵਿਧਾਇਕ ਰਹਿ ਚੁੱਕੇ ਨੇ ਔਰ ਵਿਧਾਇਕ ਰਹਿ ਕੇ ਉਹਨਾਂ ਲੋਕਾਂ ਦੇ ਕੰਮ ਕੀਤੇ ਨੇ, ਉਸ ਕੰਮਾਂ ਦੇ ਆਧਾਰ ਤੇ ਉਹਨਾਂ ਨੂੰ ਲੋਕ ਰਿਸਪੈਕਟ ਦਿੰਦੇ ਨੇ।
ਤੇ ਜਿਹੜਾ ਵੀ ਹੁਣ ਕਹਿੰਦੇ ਨੇ ਵੀ ਅਕਾਲੀ ਦਲ ਤੋਂ ਬੀਬੀ ਨੇ ਜਿਹੜੇ ਬੀਬੀ ਸੁਖਜਿੰਦਰ ਕੌਰ ਰੰਧਾਵਾ, ਉਹ ਵੀ ਬਹੁਤ ਕਹਿੰਦੇ ਜੀ ਅਕਾਲੀ ਦਲ ਤਾਂ ਸੋਸ਼ਲ ਮੀਡੀਆ ਤੇ ਕਹਿੰਦੇ ਛਾਇਆ ਪਿਆ, ਕਹਿੰਦੇ ਜੀ ਸਾਡੀ ਜਿੱਤ ਪੱਕੀ ਹੈ।
ਵੇਖੋ ਜੀ, ਅਕਾਲੀ ਦਲ ਸਾਡੇ ਪੰਜਾਬ ਦੀ ਬਹੁਤ ਉਮੀਦ ਸੀਗੀ। ਅਕਾਲੀ ਦਲ ਜਿਹੜੀ ਪਾਰਟੀ ਸੀਗੀ, ਇਹ ਸਾਡੇ ਪੁਰਖਿਆਂ ਨੇ ਸਿਰ ਦੇ ਕੇ ਇਸ ਪਾਰਟੀ ਨੂੰ ਬਣਾਇਆ ਸੀਗਾ, ਪਰ ਜਦੋਂ ਤੋਂ ਸੁਖਬੀਰ ਬਾਦਲ ਤੇ ਮਜੀਠੀਆ ਉਹਨਾਂ ਦੇ ਹੱਥਾਂ ਦੇ ਵਿੱਚ ਆਈ ਤੇ ਇੱਕ ਕਠਪੁਤਲੀ ਬਣ ਕੇ ਰਹਿ ਗਈ ਪਾਰਟੀ ਇਹ ਦੋ ਬੰਦਿਆਂ ਦੀ, ਇੱਕ ਕੰਪਨੀ ਬਣਾ ਕੇ ਰੱਖ ਦਿੱਤਾ ਇਹਨਾਂ ਲੋਕਾਂ ਨੇ ਪਾਰਟੀ ਨੂੰ, ਤਾਂ ਲੋਕ ਇਹਨਾਂ ਨਾਲੋਂ ਨਫ਼ਰਤ ਕਰਕੇ ਪਿੱਛੇ ਹਟ ਗਏ। ਨਹੀਂ ਤਾਂ ਲੋਕ ਅਕਾਲੀ ਦਲ ਦਾ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਸੀ, ਖਾਸ ਕਰਕੇ ਮਾਝੇ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਸਨਮਾਨ ਸੀਗਾ ਅਕਾਲੀ ਦਲ ਦਾ। ਪਰ ਇਹਨਾਂ ਲੋਕਾਂ ਨੇ ਉਸ ਸਨਮਾਨ ਨੂੰ ਠੇਸ ਪਹੁੰਚਾਈ ਹੈ। ਉਸ ਸਨਮਾਨ ਦੇ ਵਿੱਚੋਂ ਇਹਨਾਂ ਲੋਕਾਂ ਨੇ ਲੋਕਾਂ ਦੇ ਵਿੱਚੋਂ ਆਪਣਾ ਵਜੂਦ ਗਵਾਇਆ ਹੈ। ਉਸ ਵਜੂਦ ਨੂੰ ਗਵਾ ਕੇ ਹੁਣ ਭਾਲਣਾ ਚਾਹ ਰਹੇ ਨੇ। ਤੇ ਮੈਨੂੰ ਨਹੀਂ ਲੱਗਦਾ ਵੀ ਮਾਝੇ ਦੇ ਲੋਕ, ਖਾਸ ਕਰ ਤਰਨਤਾਰਨ ਦੇ ਲੋਕ ਇਹਨਾਂ ਨੂੰ।
ਇਹ ਸੰਧੂ ਸਾਹਿਬ ਵੀ ਤਾਂ ਹੀ ਵੱਖ ਹੋਏ ਸੀ।
ਬਿਲਕੁਲ ਜੀ, ਇਹਨਾਂ ਦੀਆਂ ਨੀਤੀਆਂ ਦਾ ਕਰਕੇ ਉਹ ਲਾਂਭੇ ਹੋ ਗਏ ਸੀ। ਇੱਕ ਸਾਲ ਪਹਿਲੋਂ ਪਾਰਟੀ ਨੂੰ ਛੱਡ ਕੇ ਉਹ ਲਾਂਭੇ ਹੋ ਚੁੱਕੇ ਸੀ।
ਮਨਾਉਣ ਦੀ ਕੋਸ਼ਿਸ਼ ਨਹੀਂ ਕਰੀ ਫਿਰ ਉਹਨਾਂ ਨੇ?
ਸ਼ਾਇਦ ਵੇਖੋ ਜੀ, ਉਹਨਾਂ ਨੂੰ ਕੰਮ ਵਾਲੇ ਬੰਦੇ ਚੰਗੇ ਨਹੀਂ ਲੱਗਦੇ ਅਕਾਲੀ ਦਲ ਨੂੰ, ਇਸ ਕਰਕੇ ਉਹਨਾਂ ਨੇ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ ਹਾਂ
ਤੇ ਇੱਧਰ ਮਾਨ ਸਾਹਿਬ ਦੀਆਂ ਜੋ ਪਿਛਲੇ 3.5 ਸਾਲਾਂ ਤੋਂ ਕੰਮ ਸੀ, ਉਹ ਕੰਮ ਨੂੰ ਦੇਖਦੇ ਹੋਏ ਇੱਧਰ ਸਾਡੇ ਨਾਲ ਆਏ ਨੇ ਉਹ, ਤੇ ਪਾਰਟੀ ਨੇ ਉਹਨਾਂ ਦਾ ਰਿਗਾਰਡ ਕੀਤਾ ਹੈ, ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਹੈ। ਤੇ 14 ਤਰੀਕ ਨੂੰ ਅਸੀਂ ਟਿਕਟ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕੋਈ ਡਾਊਟ ਨਹੀਂ ਹੈ।
ਤੇ ਜਿਹੜਾ ਲੋਕ ਸਭਾ ਹਲਕਾ ਇਹ ਖਡੂਰ ਸਾਹਿਬ ਪੈਂਦਾ ਤਰਨਤਾਰਨ?
ਹਾਂਜੀ।
ਤੇ ਇੱਥੇ ਵੱਡੇ ਮਾਰਜਨ ਦੇ ਨਾਲ ਅੰਮ੍ਰਿਤਪਾਲ ਸਿੰਘ ਹੋਣੀ ਜਿੱਤਦੇ ਨੇ, ਜੇਲ੍ਹ 'ਚ ਬੈਠੇ ਨੂੰ ਜਿਤਾ ਦਿੱਤਾ ਜਾਂਦਾ ਹੈ। ਉੱਥੇ ਤਰਨਤਾਰਨ ਹਲਕੇ ਦੇ ਵਿੱਚ ਵੀ ਕਾਫੀ ਜ਼ਿਆਦਾ ਵੋਟ ਪਈ ਸੀ ਉਹਨਾਂ ਨੂੰ। ਕੀ ਲੱਗਦਾ ਇਸ ਵਾਰ ਇਫੈਕਟ ਵੀ ਉਹਨਾਂ ਦਾ ਉਮੀਦਵਾਰ ਲੋਕ ਪਸੰਦ ਕਰਨਗੇ ਜਾਂ ਨਹੀਂ?
ਤਰਨਤਾਰਨ ਹਲਕਾ, ਖਾਸ ਕਰਕੇ ਖਡੂਰ ਸਾਹਿਬ ਹਲਕਾ ਜਿਹੜਾ ਵਾ, ਇਹ ਪੰਥਕ ਹਲਕਾ ਵਾ ਔਰ ਲੋਕ 24 ਦੇ ਵਿੱਚ ਬਿਲਕੁਲ ਜਜ਼ਬਾਤੀ ਹੋ ਕੇ ਲੋਕਾਂ ਨੇ ਜਿਹੜੀ ਆ ਵੋਟ ਸੀਗੀ ਉਹ ਪਾਈ ਸੀਗੀ ਅੰਮ੍ਰਿਤਪਾਲ ਨੂੰ। ਪਰ ਅੰਮ੍ਰਿਤਪਾਲ ਨੂੰ ਵੋਟ ਪਾਉਣ ਦਾ ਅੱਜ ਲੋਕ ਕੀ ਖਮਿਆਜਾ ਭੁਗਤ ਰਹੇ ਨੇ, ਲੋਕ ਜਾਣਦੇ। ਕੋਈ ਕੰਮ ਨਹੀਂ ਹੋਇਆ। ਜਿਹੜੀ ਇੱਕ ਖੁਆਇਸ਼ ਸੀਗੀ ਵੀ ਵੋਟ ਪਾ ਕੇ ਅਸੀਂ ਉਹਨਾਂ ਨੂੰ ਬਾਹਰ ਕੱਢ ਦਾਂਗੇ, ਪਰ ਜਿਹੜਾ ਕਾਨੂੰਨ ਹੈ ਭਾਰਤ ਦਾ, ਸੰਵਿਧਾਨ ਦਾ ਕਾਨੂੰਨ ਹੈ, ਅੱਜ ਸੰਵਿਧਾਨ ਦੇ ਵਿੱਚ ਆਣ ਕੇ ਅੰਮ੍ਰਿਤਪਾਲ ਚੋਣ ਲੜਿਆ ਨਾ, ਤਾਂ ਪਹਿਲੋਂ ਦੇ ਸ਼ਬਦ ਉਹਨਾਂ ਦੇ ਵੇਖ ਲਓ ਵੀ ਅਸੀਂ ਇਸ ਸੰਵਿਧਾਨ ਨੂੰ, ਇਸ ਕਾਨੂੰਨ ਨੂੰ, ਭਾਰਤ ਦੇ ਨੂੰ ਨਹੀਂ ਮੰਨਦੇ।
ਮਤਲਬ ਗੁੰਮਰਾਹ ਕਰਕੇ ਲੋਕਾਂ ਨੂੰ।
ਦੋਹਰਾ ਮਾਪਦੰਡ ਜਿਹੜਾ ਵਾ ਲੋਕਾਂ ਦੇ ਵਿੱਚ ਨਹੀਂ ਚੱਲੇਗਾ।
ਪੰਥ ਓਨਾ ਹੀ ਵੀਰੇ ਤੇਰਾ ਹੈ, ਓਨਾ ਹੀ ਮੇਰਾ ਹੈ। ਜੇ ਕੋਈ ਕਵੇ ਵੀ ਪੰਥ ਦੇ ਨਾਂ ਤੇ, ਤੇ ਪੰਥ ਦੇ ਨਾਂ ਤੇ 25-30 ਸਾਲ ਅੱਗੇ ਅਕਾਲੀ ਦਲ ਨੇ ਬਹੁਤ ਜ਼ਿਆਦਾ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਹੈ, ਤੇ ਹੁਣ ਪੰਜਾਬ ਦੇ ਲੋਕ ਜਿਹੜੇ ਆ ਉਸ ਚੀਜ਼ ਤੋਂ ਜਾਗਰੂਕ ਨੇ, ਬਿਲਕੁਲ ਸੁਹਿਰਦ ਨੇ ਔਰ ਸੁਹਿਰਦਤਾ ਦੇ ਨਾਲ ਹੀ 11 ਤਰੀਕ ਨੂੰ ਲੋਕ ਵੋਟ ਪਾਉਣਗੇ।
ਤੇ ਜਿਹੜਾ ਵੀ ਕਹਿੰਦੇ ਨੇ ਉਹ ਉਹਨਾਂ ਦਾ ਕੀ ਟੀਚਾ ਰੱਖਿਆ? ਹਰ ਇੱਕ ਇੰਟਰਵਿਊ ਦੇ ਵਿੱਚ ਵੀ ਉਹ ਬੋਲਦੇ ਨੇ, ਵਾਰਸ ਪੰਜਾਬ ਦੀ ਜਥੇਬੰਦੀ ਹੈ ਜਿਹੜੀ, ਉਹ ਕਹਿੰਦੇ ਜੀ ਬੀਬੀ ਖਾਲੜ ਵਾਲਾ ਸਾਡੇ ਸਿਰ ਤੇ ਰੰਬਾ, ਕਹਿੰਦੇ ਜੀ ਫਿਰ ਉਹ ਤੋਂ ਬਾਅਦ ਕੋਈ ਅੰਮ੍ਰਿਤਪਾਲ ਸਿੰਘ ਮਹਿਰੋਂ ਲੜੇ ਸੀ ਇੱਥੋਂ, ਕਹਿੰਦੇ ਉਹ ਵੀ ਉਲਾਂਭਾ, ਕਹਿੰਦੇ ਹੁਣ ਅਸੀਂ ਉਲਾਂਭਾ ਤਾਰਨਾ।
ਕੀ ਮਤਲਬ ਇਸ ਚੀਜ਼ ਦਾ ਕੀ? ਮੈਨੂੰ ਤਾਂ ਇਸ ਚੀਜ਼ ਦਾ ਕੋਈ ਸਮਝ ਨਹੀਂ ਆਉਂਦੀ ਵੀ ਕਿਹੜੇ ਪੱਖ ਤੋਂ, ਕਿਹੜੇ ਆਧਾਰ ਤੋਂ ਇਹ ਗੱਲਾਂ ਕਰ ਰਹੇ ਨੇ। ਇਹ ਚੀਜ਼ਾਂ ਨਹੀਂ ਹੁੰਦੀਆਂ।
ਉਹ ਕਹਿੰਦੇ ਅਸੀਂ ਪੰਥਕ ਅਕਾਲੀ ਦਲ, ਉਹ ਕਹਿੰਦੇ ਅਸੀਂ ਪੰਥਕ ਹੈ।
ਮੈਂ ਨਾ ਗੁਰਬਾਣੀ ਦੀ ਉਦਾਹਰਨ ਦੇਵਾਂਗਾ ਤੁਹਾਨੂੰ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਓ, ਕੌਣ ਭਲੇ ਕੋ ਮੰਦੇ। ਇਹਨਾਂ ਦੱਸੋ ਕਿੱਥੇ ਪੰਥ ਹੈ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ 35 ਭਗਤ ਸਾਹਿਬਾਨ ਬੈਠੇ ਨੇ, ਜਿਹਦੇ ਵਿੱਚ ਬੋਧੀ ਵੀ ਬੈਠਾ ਵਾ, ਹਿੰਦੂ ਵੀ ਬੈਠਾ ਵਾ, ਮੁਸਲਮ ਵੀ ਬੈਠਾ ਵਾ, ਸਿੱਖ ਵੀ ਬੈਠਾ ਵਾ, ਗੁਰੂ ਸਾਹਿਬ ਵੀ ਬੈਠੇ ਨੇ। ਕਿਹਨੂੰ ਪੰਥਕ ਕਹੋਗੇ? ਇੱਥੇ ਗੱਲ ਸੱਚ ਦੀ ਹੈ ਮਿੱਤਰਾ, ਭਾਵੇਂ ਸੱਚ ਕੋਈ ਵੀ ਬੋਲੇ ਉਹ ਪੰਥਕ ਹੈ। ਜਿਹੜਾ ਸੱਚ ਦੇ ਆਧਾਰ ਤੇ ਚੱਲਦਾ ਹੈ, ਚੰਗੇ ਕੰਮ ਕਰਦਾ ਹੈ, ਉਹ ਪੰਥਕ ਹੈ। ਇਹ ਨਹੀਂ ਵੀ ਮੈਂ ਕੋਈ ਸ੍ਰੀ ਸਾਹਿਬ ਪਾਇਆ, ਤੁਸੀਂ ਨਹੀਂ ਪਾਇਆ, ਸ਼ਾਇਦ ਤੁਹਾਡੇ ਸੋਚ ਮੇਰੇ ਨਾਲੋਂ ਵਧੀਆ ਹੋਵੇ। ਇਸ ਚੀਜ਼ ਨੂੰ ਸਮਝਦੇ ਜੀ? ਪੰਥਕ ਕੌਣ ਹੈ? ਪੰਥਕ ਇੱਕ ਸਿਧਾਂਤ ਹੈ, ਇੱਕ ਵਿਰਾਸਤ ਹੈ, ਇੱਕ ਸਿਸਟਮ ਹੈ, ਇੱਕ ਢਾਂਚਾ ਹੈ ਪੰਥਕ। ਉਹਦੇ ਵਿੱਚ ਕੋਈ ਵੀ ਹੋ ਸਕਦਾ। ਇਹ ਥੋੜੀ ਵੀ ਕੋਈ ਇੱਕ ਅਲੱਗਾ ਕੋਈ ਪਾਰਟੀ ਬਣਾ ਕੇ ਕਵੇ ਅਸੀਂ ਪੰਥਕ ਆ। ਉਹ ਤਾਂ ਅਕਾਲ ਪੁਰਖ ਨੂੰ ਪਤਾ ਨਾ ਪੰਥਕ ਕੌਣ ਹੈ ਤੇ ਕੌਣ ਨਹੀਂ। ਬੰਦਾ ਥੋੜੀ ਕਿਸੇ ਨੂੰ ਸਰਟੀਫਿਕੇਟ ਦੇ ਸਕਦਾ ਵੀ ਮੈਂ ਪੰਥਕ ਹੈ, ਤੁਸੀਂ ਨਹੀਂ। ਮੈਂ ਕਹਿ ਸਕਦਾ ਕੁਲਦੀਪ ਸਿੰਘ ਮਥਰੇਵਾਲ ਪੰਥਕ ਹੈ ਤੇ ਵੀਰ ਜੀ ਨਹੀਂ ਹੈ? ਇਹ ਕਿੱਦਾਂ ਹੋ ਸਕਦਾ? ਨਹੀਂ ਹੋ ਸਕਦਾ।
ਤੇ ਕੀ ਲੱਗਦਾ ਕਿੰਨੇ ਮਾਰਜਨ ਨਾਲ ਜਿੱਤ ਹਾਸਲ ਕਰੋਗੇ? ਦਾਅਵਾ ਤਾਂ ਕਰ ਰਹੇ ਹੋ ਜਿੱਤ ਦਾ।
ਮਿਨੀਮਮ ਘੱਟੋ ਘੱਟ 20 ਪਲੱਸ।
ਅੱਛਾ, ਇੱਕ ਆਮ ਆਦਮੀ ਪਾਰਟੀ ਦੀ ਇੱਜ਼ਤ ਦੀ ਵੀ ਗੱਲ ਹੈ, ਕਿਉਂਕਿ ਹੁਣ ਤੱਕ ਜਿੰਨੀਆਂ ਪਿੱਛੇ ਜਿਮਨੀ ਚੋਣਾਂ ਹੋਈਆਂ ਨੇ, ਇੱਕ ਨੂੰ ਛੱਡ ਕੇ ਬਾਕੀ ਸਾਰੀਆਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ, ਹਨਾ? ਜੇ ਇੱਥੇ ਪੇਚ ਫਸ ਗਿਆ ਤਾਂ 27 ਦੇ ਵਿੱਚ ਇਫੈਕਟ ਜ਼ਰੂਰ ਪਊਗਾ।
ਪੇਚ ਇਸ ਕਰਕੇ ਨਹੀਂ ਫਸੇਗਾ ਕਿਉਂਕਿ ਜਿਹੜਾ ਤਰਨਤਾਰਨ ਦੇ ਵਿੱਚ 90-95 ਪਿੰਡ ਨੇ, ਉਹਦੇ ਵਿੱਚ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ। ਔਰ ਕਿਸਾਨੀ ਤੇ ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਕਰਾਂਗਾ ਕਿ ਮੈਂ ਮੀਟਿੰਗ ਕੀਤੀ ਸੀ ਪਿੱਛੇ ਜਿਹੇ, ਗੱਲਬਾਤ ਹੋਈ ਕਿਸਾਨ ਭਰਾਵਾਂ ਦੇ ਨਾਲ। ਔਰ ਮੇਰੇ ਸਵਾਲ ਸੀ ਕਿ ਪਿਛਲੇ 3.5 ਸਾਲਾਂ ਚੋਂ ਸੱਚ ਦੱਸਿਓ, ਕਿਸਾਨ ਭਰਾਵਾਂ ਨੂੰ ਮੈਂ ਇੱਕ ਗੱਲ ਕਹੀ ਸੀ ਵੀ ਸੱਚ ਦੱਸਿਓ, 3.5 ਸਾਲਾਂ 'ਚ ਕਦੀ ਰਾਤ ਨੂੰ ਮੋਟਰ ਚਲਾਉਣ ਗਏ ਜੇ? ਉਹ ਕਹਿੰਦੇ ਨਹੀਂ। ਮੈਂ ਇੱਕ ਚੀਜ਼ ਹੋਰ ਦੱਸਿਓ, 3.5 ਸਾਲਾਂ ਦੇ ਵਿੱਚ ਕਦੀ ਆ ਤੁਹਾਡੇ ਘਰੇ ਉਹਨਾਂ ਦੇ ਜਨਰੇਟਰ ਪਿਆ ਸੀ? ਮੈਂ ਵੀ ਉਹਦੇ ਤੋਂ ਬੋਰੀ ਕਦੀ ਖੁੱਲੀ ਹੈ 3.5 ਸਾਲਾਂ ਤੋਂ? ਕਹਿੰਦੇ ਨਹੀਂ ਖੁੱਲੀ। ਮੈਂ 3.5 ਸਾਲਾਂ ਤੋਂ ਤੁਹਾਡੇ ਪਿੰਡ ਦੇ ਵਿੱਚੋਂ 90 ਤੋਂ ਲੈ ਕੇ 95% ਲੋਕ ਕਦੀ ਬਿੱਲ ਤਾਰਨ ਗਏ ਨੇ? ਕਹਿੰਦੇ ਨਹੀਂ। ਮੈਂ 3.5 ਸਾਲਾਂ ਤੋਂ ਕਦੀ ਰਾਤ ਪਨੀਰੀ ਬੀਜੀ ਆ ਤੁਸੀਂ? ਕਹਿੰਦੇ ਨਹੀਂ। ਤੇ ਮੈਂ 3.5 ਸਾਲਾਂ ਦੇ ਵਿੱਚ ਸੱਚ ਦੱਸਿਓ, 6-6 ਘੰਟੇ, 4-4 ਘੰਟੇ, 5-5 ਘੰਟੇ ਬੱਤੀ ਆਉਂਦੀ ਹੁੰਦੀ ਸੀਗੀ ਜਦੋਂ ਝੋਨਾ ਲਾਈਦਾ ਸੀਗਾ। ਮੈਂ ਹੁਣ ਦੱਸਿਓ ਵੀ 16-16 ਘੰਟੇ, 12-12 ਘੰਟੇ ਲਾਈਟ ਆਉਂਦੀ ਰਹੀ ਕਿ ਨਹੀਂ ਆਉਂਦੀ ਰਹੀ? ਕਹਿੰਦੇ ਆਉਂਦੀ ਰਹੀ ਆ। ਮੈਂ ਬਸ ਗੱਲ ਇਹ ਆ, ਕਿਸਾਨੀ ਦੇ ਨਾਲ ਲੋਕ ਜੁੜੇ ਨੇ ਔਰ 24 ਘੰਟਿਆਂ ਦੇ ਵਿੱਚ ਲੋਕਾਂ ਦੇ ਪੈਸੇ ਦਾ ਭੁਗਤਾਨ ਹੁੰਦਾ ਰਿਹਾ ਹੈ। ਤੁਸੀਂ ਆਪੇ ਹਿਸਾਬ ਲਾ ਲਓ, ਵੋਟ ਲੋਕਾਂ ਨੇ ਕੰਮ ਨੂੰ ਪਾਉਣੀ ਹੈ ਕਿ ਗੱਲਾਂ ਨੂੰ ਥੋੜੀ ਪਾਉਣੀ।
ਚਲੋ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤਰਨਤਾਰਨ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਸੁਨੇਹਾ ਕੀ ਦਵੋਗੇ?
ਸੁਨੇਹਾ ਇਹੀ ਦਵਾਂਗਾ ਵੀ ਪੰਜਾਬ ਦੀ ਜਿਹੜੀ ਸੱਭਿਅਤਾ ਹੈ, ਪੰਜਾਬ ਦੀ ਏਕਤਾ ਤੇ ਅਖੰਡਤਾ ਹੈ ਜਿਹੜੀ, ਔਰ ਪੰਜਾਬ ਦੀਆਂ ਜਿਹੜੀਆਂ ਸਦ ਭਾਵਨਾਵਾਂ ਵਾ, ਉਹਨਾਂ ਨੂੰ ਦੇਖਦੇ ਹੋਏ ਤੁਸੀਂ ਸਾਰੇ ਲੋਕ ਜਿਹੜੇ ਆ 11 ਤਰੀਕ ਨੂੰ ਵੋਟ ਦਿਓ ਆਮ ਆਦਮੀ ਪਾਰਟੀ ਨੂੰ, ਚੋਣ ਨਿਸ਼ਾਨ ਝਾੜੂ, ਔਰ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੂੰ ਤੁਸੀਂ ਜਿਤਾਇਓ ਤੇ ਜਿਹੜੇ ਰਹਿੰਦੇ ਕੰਮ ਨੇ ਤਰਨਤਾਰਨ ਦੇ, ਅਸੀਂ ਉਹ ਜਾਨ ਲਾ ਦੇਵਾਂਗੇ ਅਗਲਾ 1.5 ਸਾਲ ਜਿਹੜਾ ਸਾਡੇ ਕੋਲ ਹੈ ਔਰ ਤੁਹਾਡੇ ਸਾਰੇ ਜਿਹੜੇ ਕੰਮ ਕੋਈ ਗੱਲ ਨਹੀਂ, ਕੰਮ ਕਰਨ ਦੀ ਨੀਅਤ ਹੋਵੇ, ਸਮਾਂ ਦਾ 6 ਮਹੀਨੇ ਹੀ ਬਹੁਤ ਹੁੰਦਾ।
ਸਮਾਂ ਬਹੁਤ ਘੱਟ ਹੈ। ਬਹੁਤ ਬਹੁਤ ਧੰਨਵਾਦ।
ਧੰਨਵਾਦ।